ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਮੁੱਖ ਨੇ ਸ਼ਿਵਾਏ ਜੀ।
ਜੈ ਸ਼੍ਰੀ ਰਾਮ, ਜੈ ਮਾਤਾ ਦੀ। ਇੱਥੇ ਸਾਰੇ ਜਿੰਨੇ ਵੀ ਸੰਗਠਨ, ਧਾਰਮਿਕ ਸੰਗਠਨ, ਰਾਜਨੀਤਿਕ ਸੰਗਠਨ ਜਿੰਨੇ ਵੀ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ।
ਨੀਚੇ ਕਰੋ ਫੋਨ।
ਸਾਡੇ ਸੀਨੀਅਰ
ਢਿੱਡ ਦਿਖਾ ਰਹੇ ਆ, ਜਾਂ ਤਾਂ ਫੇਸ ਦਿਖਾਓ।
ਬਹੁਤ ਸਾਲਾਂ ਤੋਂ ਇਹੀ ਧਰਮ ਦੀ ਲੜਾਈ ਲੜਦੇ ਆ, ਦੇਖਦੇ ਆਏ ਆ ਅਸੀਂ ਇਹਨਾਂ ਨੂੰ। ਸਾਡੇ ਬ੍ਰਹਮਾਨੰਦ ਗਿਰੀ ਜੀ ਵੀ, ਸਾਡੇ ਪੰਚਾਨੰਦ ਗਿਰੀ ਮਹਾਰਾਜ ਜੀ ਵੀ ਇਹੀ ਚੀਜ਼ ਕਰਦੇ ਰਹੇ ਆ, ਸ਼ੰਕਰਾਨੰਦ ਗਿਰੀ ਵੀ ਉਹਨਾਂ ਦੇ ਚਰਨਾਂ ਕਮਲਾਂ ਤੇ ਚੱਲ ਰਹੇ ਆ, ਤੇ ਹੋਰ ਜਿੰਨੇ ਵੀ ਸੰਗਠਨ ਆ ਰਹੇ ਅਸੀਂ ਦੇਖਦੇ ਆਏ ਆ ਤਕਰੀਬਨ ਜੀ ਸਾਰਿਆਂ ਨੇ ਧਰਮ ਦਾ ਕੰਮ ਤੇ ਲੜਾਈ ਕੀਤੀ ਆ। ਪਰ ਕਿਤੇ ਨਾ ਕਿਤੇ ਆਪਣੇ ਜਿੰਨੇ ਵੀ ਹਿੰਦੂ ਧਾਰਮਿਕ ਸੰਗਠਨ ਆ ਲੈ ਲਓ, ਲੜਾਈ ਜਿਹੜੇ ਚਾਰ ਪੰਜ ਲੜਦੇ ਆ, ਬਾਕੀ ਜਿਹੜੇ ਆ ਲੜਾਈ ਅੱਧੇ 'ਚ ਛੱਡ ਕੇ ਭੱਜ ਜਾਂਦੇ ਆ। ਬੜਾ ਦੁੱਖ ਹੁੰਦਾ ਇਸ ਗੱਲ ਲਈ ਕਿ ਸਾਡੇ ਜਿਹੜੇ ਪੂਰਵਜ ਆ ਉਹਨਾਂ ਨੇ ਲੜਾਈਆਂ ਲੜੀਆਂ ਧਰਮ ਦੀ ਖਾਤਰ, ਸਿਰ ਕਟਵਾਏ ਆ, ਬੰਦ ਬੰਦ ਕਟਵਾਏ ਆ, ਧਰਮ ਦੀ ਖਾਤਰ ਹੀ ਕਟਵਾਏ ਆ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਅੰਗਰੇਜ਼ਾਂ ਵਾਲੀ ਰਾਜਨੀਤੀ ਜਿਹੜੀ ਆ ਨਾ, ਸਾਡਾ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਸਾਡੇ ਤੇ ਖੇਡਦੀਆਂ ਇਸੀ ਗੱਲ ਦੀਆਂ ਆਈਆਂ, ਸਾਡੇ ਤੇ ਨਜਾਇਜ਼ ਫਾਇਦਾ ਚੱਕਦੀਆਂ ਵਾ। ਮੈਂ ਸਾਰਿਆਂ ਨੂੰ ਨਿਵੇਦਨ ਕਰਦਾ ਜੀ, ਇਸੀ ਕਰਕੇ ਸਾਡਾ ਜਿਹੜਾ ਸਨਾਤਨੀ ਧਰਮ ਆ ਥੱਲੇ ਨੂੰ ਜਾਂਦਾ, ਉੱਪਰ ਨਹੀਂ ਆਉਂਦਾ। ਰੀਜ਼ਨ ਇਹ ਆ, ਅੱਗੇ ਤੋਂ ਪਵਨ ਸਰ ਜੀ ਨਿਵੇਦਨ ਆ ਜੀ ਕਿ ਅੱਗੇ ਤੋਂ ਚਾਹ ਦਾ ਜਿਹੜਾ ਵੀ ਲੰਗਰ ਲਾਣਾ ਜੀ ਬਾਅਦ ਚ ਲਾਇਓ।
ਕੰਮ ਕਰਾਂ ਬੋਲ।
ਜਦੋਂ ਆਪਾਂ ਚਾਹ ਵੰਡਣੀ ਸ਼ੁਰੂ ਕਰ ਦਿੰਦੇ ਆ ਜੀ, ਉਦੋਂ ਕਿਤੇ ਨਾ ਕਿਤੇ ਆਪਣੇ ਵਿੱਚ ਵਾਰਦਾਤਾਂ ਸ਼ੁਰੂ ਹੋ ਜਾਂਦੀ ਹੈ, ਗੱਲਬਾਤ ਸ਼ੁਰੂ ਹੋ ਜਾਂਦੀ ਹੈ ਜੀ। ਉਹਦਾ ਧਿਆਨ ਹੁੰਦਾ ਨਹੀਂ ਕਿ ਸਾਹਮਣੇ ਵਾਲਾ ਜਿਹੜਾ ਪ੍ਰਵਕਤਾ ਕੀ ਬੋਲਦਾ, ਕੀ ਨਹੀਂ ਸੁਣਦਾ, ਕੀ ਨਹੀਂ ਆਉਂਦਾ ਜੀ। ਨਿਵੇਦਨ ਆ, ਅੱਗੇ ਤੋਂ ਜਿਹੜਾ ਵੀ ਲੰਗਰ ਲਾਣਾ ਆਪਾਂ ਬਾਅਦ ਚ ਲਾਇਆ ਜਾਵੇ ਜੀ, ਉਸ ਤੋਂ ਬਾਅਦ ਜਿਹੜੀ ਆਪਣੀ ਗੱਲਬਾਤ ਕੀਤੀ ਜਾਵੇ। ਮੈਂ ਇਸ ਫਿਰ ਮੁੜ ਕੇ ਉਸੇ ਜਗ੍ਹਾ ਤੇ ਆਉਂਦੀ, ਕਿਤੇ ਨਾ ਕਿਤੇ ਅਸੀਂ ਜਿਹੜਾ ਸਾਡਾ ਹਿੰਦੂ ਸਨਾਤਨੀ ਧਰਮ ਆ, ਅਸੀਂ ਫੇਲ ਇਸੀ ਕਰਕੇ ਆ, ਇਕਜੁੱਟ ਨਹੀਂ ਹੋ ਪਾਉਂਦੇ। ਉਹਦੇ ਵਿੱਚ ਇਹ ਆ ਜਾਂਦਾ ਕਿ ਜੀ ਫਲਾਨੇ ਬੰਦੇ ਨੂੰ ਆਹ ਚੀਜ਼ ਹੋ ਗਈ, ਫਲਾਨੇ ਨੇ ਆ ਗਈ, ਵੀ ਯਾਰ ਤੁਹਾਨੂੰ ਵੀ ਆਉਗੀ, ਉਹਦੀ ਮਿਹਨਤ, ਉਹਦੀ ਸਫਲਤਾ ਨੂੰ ਦੇਖੋ ਉਹ ਕਿੱਥੇ ਤੱਕ ਪਹੁੰਚਾ ਜੀ। ਜਦੋਂ ਅਸੀਂ ਦੂਸਰੇ ਦੀ ਖੁਸ਼ੀ ਨੂੰ ਦੇਖ ਕੇ ਦੁਖੀ ਹੁੰਨੇ ਆ ਤੇ ਆਪਣੇ ਆਪ ਹੀ ਅਸੀਂ ਪਿੱਛੇ ਚੱਲ ਜਾਂਦੇ ਆ ਜੀ। ਸਨਾਤਨ ਧਰਮ ਇਸੀ ਵਜ੍ਹਾ ਕਰਕੇ ਅੱਗੇ ਨਹੀਂ ਵੱਧ ਪਾਉਂਦਾ ਜੀ। ਸਾਡੇ ਮੰਦਰਾਂ ਦੇ ਉੱਤੇ ਦੇਖੋ ਟੈਕਸ ਲਗਾਇਆ ਜਾਂਦਾ, ਜਿੰਨੇ ਵੀ ਸਨਾਤਨੀ ਧਰਮ ਦੇ ਜਿੰਨੇ ਵੀ ਮੰਦਰ ਨੇ ਸਾਡੇ ਸੰਗਠਨ ਦਾ ਜਾਂਦਾ ਜੀ। ਹੁਣ ਚਰਚ ਤੇ ਟੈਕਸ ਨਹੀਂ ਹੈਗਾ, ਗੁਰੂ ਘਰਾਂ ਤੇ ਟੈਕਸ ਨਹੀਂ ਹੈਗਾ, ਮਦਰਸੇ ਜਿਨ੍ਹਾਂ ਨੇ ਖੋਲ ਕੇ ਦਿੱਤੇ, ਜਿੰਨਾ ਵੀ ਸਾਡੀ ਕਮਾਈ ਸਾਰੀ ਹੈਗੀ ਆ, ਸਾਡੇ ਮੰਦਰਾਂ ਦੀ ਕਮਾਈ ਇਕੱਠੀ ਕਰਕੇ ਜਿੰਨੀ ਵੀ ਹੁੰਦੀ ਆ ਸਾਰੀ ਇਹ ਮਦਰਸਿਆਂ ਦੇ ਵਿੱਚ ਦਿੱਤੀ ਜਾਂਦੀ ਆ ਜੀ, ਮਸਜਿਦਾਂ ਦੇ ਵਿੱਚ ਦੇ ਦਿੱਤੀ ਜਾਂਦੀ ਆ। ਸਾਡੇ ਮੰਦਰਾਂ ਤੇ ਹੀ ਕਿਉਂ ਟੈਕਸ ਲਗਾਇਆ ਜਾਂਦਾ? ਰੀਜ਼ਨ ਇਹ ਆ ਕਿ ਅਸੀਂ ਡੰਡਾ ਨਹੀਂ ਚੱਕ ਪਾਉਂਦੇ, ਇਕੱਠੇ ਨਹੀਂ ਹੋ ਪਾਉਂਦੇ ਆ। ਸਾਨੂੰ ਵੰਡ ਦਿੱਤਾ ਜਾਂਦਾ ਵਾ ਕਿ ਮੈਂ ਤੈਨੂੰ ਦੋ ਗਨਮੈਨ ਦੇ ਦੇਣਾ, ਮੈਂ ਤੈਨੂੰ ਚਾਰ ਗਨਮੈਨ ਦੇ ਦੇਣਾ, ਤੂੰ ਸਰਕਾਰ ਦੇ ਖਿਲਾਫ ਨਹੀਂ ਬੋਲਣਾ।
ਰੀਜ਼ਨ ਇਹੀ ਆ, ਸਾਨੂੰ ਵੰਡ ਦਿੱਤਾ ਜਾਂਦਾ। ਜਿੱਦਾਂ ਬ੍ਰਹਮਾਨੰਦ ਗਿਰੀ ਜੀ ਨੇ ਵੀ ਬੋਲਿਆ, ਸ਼ੰਕਰਾਨੰਦ ਗਿਰੀ ਜੀ ਨੇ ਵੀ ਬੋਲਿਆ ਵੀ ਨਹੀਂ ਯਾਰ, ਸਾਨੂੰ ਤਾਂ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਵਾ, ਗਨਮੈਨਾਂ ਦਾ ਲਾਲਚ ਦਿੱਤਾ ਜਾਂਦਾ ਵਾ, ਦੱਸੋ ਤੁਹਾਨੂੰ ਕੀ ਚਾਹੀਦਾ? ਡਿਵਾਈਡ ਐਂਡ ਰੂਲ ਅੰਗਰੇਜ਼ਾਂ ਵਾਲੀ ਪਾਲਿਸੀ ਆ। ਸਾਨੂੰ ਸਮਝਣਾ ਪੈਣਾ, ਜਿਹੜਾ ਅੱਜ ਦਾ ਸਨਾਤਨੀ ਆ, ਪੜ੍ਹਿਆ ਲਿਖਿਆ ਵਾ, ਐਜੂਕੇਟਡ ਆ, ਸਾਨੂੰ ਸਮਝਣਾ ਪੈਣਾ ਕਿ ਸਾਹਮਣੇ ਵਾਲੇ ਦੀ ਰਾਜਨੀਤੀ ਕੀ ਚੱਲਦੀ ਪਈ ਆ। ਕਹਿੰਦੇ ਆ ਨਾ, ਸੁਣੋ ਸਭ ਦੀ, ਕਰੋ ਆਪਣੇ ਮਨ ਦੀ। ਜੇ ਤੁਸੀਂ ਸੰਸਾਰ ਦੇ ਵਿੱਚ ਆਏ ਆ, ਜੇ ਕੁਝ ਧਰਮ ਦਾ ਕੰਮ ਕਰਕੇ ਨਹੀਂ ਆਏ ਗਏ, ਤੇ ਤੁਹਾਡੇ ਇਸ ਜਨਮ ਲੈਣ ਦਾ ਕੋਈ ਮਹੱਤਵ ਨਹੀਂ ਆ। ਉਹ ਤਾਂ ਕੀੜੇ ਵੀ ਜਨਮ ਲੈਂਦੇ ਆ, ਜਾਨਵਰ ਵੀ ਜਨਮ ਲੈਂਦੇ ਆ, ਪਰ ਤੁਹਾਡੇ ਆਉਣ ਦਾ ਧਰਮ ਇਹ ਆ, ਉੱਪਰ ਵਾਲੇ ਨੇ, ਭਗਵਾਨ ਸ਼੍ਰੀ ਭੋਲੇਨਾਥ ਨੇ, ਵਿਸ਼ਨੂੰ ਜੀ ਨੇ, ਮਾਈਆ ਨੇ ਤੁਹਾਨੂੰ ਸ਼ਕਤੀ ਦਿੱਤੀ ਆ, ਆਦ ਨਾਲ ਹੀ ਸ਼ਕਤੀ ਦਿੱਤੀ ਆ। ਉਹਨਾਂ ਨੇ ਤੁਹਾਨੂੰ ਸ਼ਕਤੀ ਪ੍ਰਵਾਨ ਕੀਤੀ ਆ ਵੀ ਤੁਸੀਂ ਦੁਸ਼ਮਣਾਂ ਨਾਲ ਲੜਨਾ ਵਾ, ਜਿਹੜਾ ਧਰਮ ਦੇ ਖਿਲਾਫ ਉੱਠਦਾ ਵਾ ਉਹਦੇ ਨਾਲ ਤੁਸੀਂ ਵਿਦਰੋਹ ਕਰਨਾ ਵਾ, ਆਪਣੇ ਧਰਮ ਦੀ ਰੱਖਿਆ ਕਰਨੀ ਆ ਤੁਸੀਂ। ਮੇਰਾ ਸੰਗਠਨ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਧਰਮ ਦੇ ਕੰਮ ਦੇ ਨਾਲ ਪਹਿਲਾਂ ਵੀ ਸੀ, ਅੱਗੇ ਵੀ ਹੈ, ਤਨ ਮਨ ਦੇ ਨਾਲ ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜਾ। ਜਿੰਨੇ ਵੀ ਮੇਰੇ ਸੰਗਠਨ ਦੇ ਕਾਰਜਕਰਤਾ, ਜਦੋਂ ਵੀ ਲੋੜ ਪਈ ਆ, ਹਮੇਸ਼ਾ ਖੜੇ ਹੋਵਾਂਗੇ। ਜੇ ਪਰਚੇ ਕਰਾਣੇ ਪਏ ਫਿਰ ਵੀ ਕਰਾਵਾਂਗੇ। ਲਾਸਟ ਟਾਈਮ ਅਸੀਂ ਸ਼ੰਕਰਾਨੰਦ ਗਿਰੀ ਜੀ ਤੇ ਮੈਂ ਜਿਹੜਾ ਸੀਗਾ ਆਪਣੇ ਕਾਲੀ ਮਾਤਾ ਮੰਦਿਰ ਦੇ ਵਿੱਚ ਜਿਹੜਾ ਆਪਣਾ ਚੋਰੀ ਗੋਲਕ ਦਾ ਮੁੱਦਾ ਸੀਗਾ, ਉਹ ਅਸੀਂ ਚੱਕਿਆ ਸੀਗਾ ਜੀ। ਉਹਦੇ ਵਿੱਚ ਸਕਸੈਸ ਵੀ ਹੋਏ ਆ, ਚੰਗੀ ਤਰ੍ਹਾਂ ਹੋਏ ਆ। ਸਾਨੂੰ ਤਕਰੀਬਨ ਆਫਰਾਂ ਤੱਕ ਆਈਆਂ, ਅਸੀਂ ਕਬੂਲ ਨਹੀਂ ਕੀਤੀਆਂ। ਪੈਸੇ ਦੀ ਆਫਰ ਆਈ ਤੇ ਤੁਸੀਂ ਇੰਨੇ ਲੈ ਲਓ ਤੇ ਇੰਨੇ ਲੈ ਲਓ ਤੇ ਤੁਸੀਂ ਸ਼ਾਂਤ ਹੋ ਜਾਓ, ਪਰ ਅਸੀਂ ਫਿਰ ਵੀ ਨਹੀਂ ਹੋਏ। ਅਸੀਂ ਕਿਹਾ ਅਸੀਂ ਮਾਈ ਦੇ ਚਰਨਾਂ 'ਚ ਲੱਗੇ ਆ, ਧਰਮ ਦਾ ਕੰਮ ਕਰ ਰਹੇ ਆ ਤੇ ਧਰਮ ਦਾ ਕੰਮ ਕਰਦੇ ਰਵਾਂਗੇ। ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਆ। ਸਾਰੇ ਅਸੀਂ ਮਿਹਨਤ ਹੀ ਕਰ ਸਕਦੇ ਆ, ਮਿਹਨਤ ਕਰਕੇ ਅਸੀਂ ਕਮਾ ਸਕਦੇ ਆ ਤੇ ਕਮਾਉਂਦੇ ਵੀ ਆ, ਆਪਣਾ ਬਿਜ਼ਨਸ ਚਲਾਉਂਦੇ ਆ। ਅਸੀਂ ਉਹਨਾਂ ਨੂੰ ਸਸਪੈਂਡ ਵੀ ਕਰਾਇਆ, ਸਾਰਾ ਕੁਝ ਕਰਾਇਆ ਗਿਆ ਵਾ। ਕਿਤੇ ਨਾ ਕਿਤੇ ਸਰਕਾਰ ਨੂੰ ਅਸੀਂ ਫੇਲਿਅਰ ਕਹਿੰਦੇ ਆ, ਤੇ ਜਦੋਂ ਹਿੰਦੂ ਲੀਡਰ ਕਿਤੇ ਆਪਣਾ ਉਸ ਬੁਲੰਦੀ ਤੇ ਪਹੁੰਚਦਾ ਤੇ ਉਹਦੇ ਤੇ ਝੂਠੇ ਪਰਚੇ ਵੀ ਪਾਏ ਜਾਂਦੇ, ਧਮਕੀਆਂ ਦਿੱਤੀਆਂ ਜਾਂਦੀਆਂ, ਸ਼ਾਂਤ ਹੋ ਜਾ, ਤੇਰੇ ਗਨਮੈਨ ਵਾਪਸ ਲੈਤੇ ਜਾਣਗੇ, ਤੇਰੇ ਤੇ ਪਰਚਾ ਪਾ ਦਿੱਤਾ ਜਾਏਗਾ। ਜਦੋਂ ਅਸੀਂ ਪਰਚਿਆਂ ਦਾ ਨਾਮ ਸੁਣਦੇ ਆ ਜਾਂ ਸਾਡੇ ਇਹ ਚੀਜ਼ ਹੁੰਦੀ ਆ ਤੇ ਹਿੰਦੂ ਧਰਮ ਨੂੰ ਹੀ ਕੁਚਲਿਆ ਜਾਂਦਾ ਵਾ ਤੇ ਦਬਾਇਆ ਜਾਂਦਾ। ਮੈਂ ਅੱਜ ਇਸ ਮਾਈ ਦੇ ਚਰਨਾਂ 'ਚ ਆ ਕੇ ਕਸਮ ਖਾਨਾ ਕਿ ਜਿੱਥੇ ਵੀ ਮੈਨੂੰ ਲੋੜ ਪਏਗੀ ਧਰਮ ਦੇ ਕੰਮ ਲਈ, ਸਨਾਤਨ ਦੇ ਕੰਮ ਲਈ, ਮੇਰਾ ਸੰਗਠਨ ਹਰਿਆਣਾ ਹਿਮਾਚਲ ਦੇ ਵਿੱਚੋਂ ਜਿੰਨੇ ਵੀ ਮੇਰੇ ਕਾਰਜਕਰਤਾ ਨੇ, ਮੈਂ ਨਹੀਂ ਕਹਿੰਦਾ ਜੀ ਮੇਰੇ ਕੋਲ ਬਹੁਤ ਜ਼ਿਆਦਾ ਨੇ, ਜਿੰਨੇ ਵੀ ਕਹਿ ਸਕਦਾ ਵਾਂ ਵੀ ਜਿੰਨੇ ਵੀ ਹੈਗੇ ਆ ਧਰਮ ਦੇ ਕੰਮ ਲਈ ਖੜੇ ਨੇ, ਪਵਨ ਜੀ ਦੇ ਖੜੇ ਨੇ, ਸ਼ੰਕਰਾਨੰਦ ਗਿਰੀ ਜੀ, ਬ੍ਰਹਮਾਨੰਦ ਗਿਰੀ ਜੀ ਦੀ, ਜਿਹੜੇ ਵੀ ਕਹੋਗੇ ਵੀ ਆ ਜਾਓ ਜੀ ਸ਼ਿਵਾਏ ਜੀ ਤੁਹਾਡੀ ਜ਼ਰੂਰਤ ਆ, ਧਰਮ ਦੇ ਕੰਮ ਲਈ ਆਪਾਂ ਖੜੇ ਆ, ਨਾ ਕਦੀ ਪਿੱਛੇ ਹੋਏ ਆ ਨਾ ਹੋਵਾਂਗੇ। ਪਹਿਲਾਂ ਵੀ ਅਸੀਂ ਡਟ ਕੇ ਮੁਕਾਬਲਾ ਕੀਤਾ ਸਰਕਾਰ ਦੇ ਖਿਲਾਫ, ਤੇ ਉਹਨਾਂ ਦੇ ਹੀ ਸਸਪੈਂਡ ਕਰਾਏ ਆ। ਜਿਹੜਾ ਬਹੁਤ ਵਧੀਆ ਗੱਲ ਕਹੀ ਆ ਵੀ ਜਿਨ੍ਹਾਂ ਨੂੰ ਗਿਆਨ ਨਹੀਂ ਹੈਗਾ ਵਾ, ਆਚਾਰੀਆ ਨਹੀਂ ਹੈਗੇ ਆ, ਉਹਨਾਂ ਨੂੰ ਮਾਈ ਦੇ ਚਰਨਾਂ 'ਚ ਸੇਵਾ ਕਰਨ ਦਾ ਲੈ ਲਓ ਵੀ ਜਿਹੜਾ ਆਪਾਂ ਪ੍ਰੋਹਿਤ ਕਹਿ ਲਓ ਜਾਂ ਬ੍ਰਾਹਮਣ ਕਹਿ ਲਓ, ਜਿਹਨਾਂ ਨੂੰ ਸ਼ਾਸਤਰਾਂ ਦਾ ਗਿਆਨ ਨਹੀਂ, ਉਹਨਾਂ ਨੂੰ ਹਟਾ ਦਿੱਤਾ ਜਾਣਾ ਚਾਹੀਦਾ ਵਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਉਹਦੀ ਉਹਦੀ ਰੋਜੀ ਰੋਟੀ ਖੋਹ ਰਹੇ ਹਾਂ, ਕਿਸੇ ਦਾ ਕੋਈ ਮਨਸੂਬਾ ਨਹੀਂ ਹੈਗਾ। ਜਿੰਨੇ ਵੀ ਇੱਥੇ ਮੋਤਬਰ ਬੰਦੇ ਬੈਠੇ ਆ, ਸਭ ਨੂੰ ਪਤਾ ਫੈਮਲੀਆਂ ਵਾਲੇ ਆ, ਪਰ ਉਹਨਾਂ ਨੂੰ ਕਿਤੇ ਹੋਰ ਡਿਊਟੀ ਲਾ ਦਿੱਤੀ ਜਾਵੇ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਵੀ ਪ੍ਰੋਹਿਤ ਹੋਏਗਾ, ਉਹਨੂੰ ਸ਼ਾਸਤਰਾਂ ਦਾ ਗਿਆਨ ਹੋਣਾ ਚਾਹੀਦਾ ਵਾ। ਜਦੋਂ ਵੀ ਕੋਈ ਅਗਲਾ ਪ੍ਰਸ਼ਾਦ ਚੜਾਉਂਦਾ ਵਾ, ਕੋਈ ਬੰਦਾ ਆਂਦਾ ਵਾ ਬਾਹਰੋਂ, ਉਹਦੇ ਨਾਲ ਮੰਤਰਾਂ ਦੇ ਨਾਲ ਉਚਾਰਨ ਕਰਕੇ ਹੀ ਉਹਦਾ ਭੋਗ ਲਗਾਇਆ ਜਾਂਦਾ। ਭੋਗ ਕਿੱਦਾਂ ਲਾਉਂਦੇ ਉਹ ਸਭ ਨੂੰ ਪਤਾ ਵਾ। ਭੋਗ ਲਾਤਾ, ਮਾਈ ਦੇ ਮੂਹਰੇ ਕਰਤਾ ਵਾ। ਜਦ ਤੱਕ ਤੁਸੀਂ ਮੰਤਰ ਉਚਾਰਨ ਨਹੀਂ ਕੀਤੇ ਜਾਂਦੇ, ਭੋਗ ਤਾਂ ਬੰਦਾ ਆਪਣੇ ਘਰ 'ਚ ਵੀ ਲਾ ਸਕਦਾ, ਮੱਥਾ ਟੇਕਣਾ ਆਪਣੇ ਘਰ ਵੀ ਟੇਕ ਸਕਦਾ, ਕਿਉਂਕਿ ਸ਼ੁੱਧਤਾ ਕਿੱਥੇ ਹੁੰਦੀ ਆ? ਸ਼ੁੱਧਤਾ ਮੰਦਰ ਦੇ ਵਿੱਚ ਹੁੰਦੀ ਆ, ਜਿੱਥੇ ਮਾਈ ਦੀ ਪਿੰਡ ਬਜ਼ਾਰੇਮਾਨ ਹੁੰਦੀ ਆ, ਮਾਈ ਦੀ ਸਰੂਪ ਹੁੰਦਾ ਵਾ, ਉੱਥੇ ਹੀ ਹੁੰਦਾ ਵਾ। ਚਾਹੇ ਕੋਈ ਵੀ ਹੋਵੇ, ਉਸ ਮੰਦਰ ਦੇ ਵਿੱਚ ਤਾਂ ਹੀ ਪ੍ਰੋਹਿਤ ਰੱਖਿਆ ਜਾਂਦਾ, ਤਾਂ ਹੀ ਬ੍ਰਾਹਮਣ ਸ਼ਾਸਤਰਾਂ ਦੇ ਨਾਲ ਸ਼ੋਧ ਕੀਤਾ ਜਾਂਦਾ ਵੀ ਜਦੋਂ ਵੀ ਮਾਈ ਨੂੰ ਭੋਗ ਲਾਇਆ ਜਾਵੇ, ਉਹਨਾਂ ਦੇ ਮੰਤਰਾਂ ਦਾ ਉਚਾਰਨ ਕੀਤਾ ਜਾਵੇ। ਮੈਂ ਆਪਣੀ ਬਾਣੀ ਨੂੰ ਬਿਆਨ ਦਿੰਦਾ ਹੋਇਆ ਅੱਗੇ ਦਾ ਜੋ ਵੀ ਬਾਣੀ ਹੈਗਾ, ਮੇਰਾ ਸੰਗਠਨ ਧਰਮ ਦੇ ਕੰਮ ਲਈ ਖੜਾ ਵਾ, ਮਾਈ ਦੇ ਚਰਨਾਂ 'ਚ ਹਾਜ਼ਰ ਆ ਤੇ ਖੜਾ ਰਹੇਗਾ, ਜਿੱਥੇ ਮਰਜ਼ੀ ਖੜਾ ਕਰ ਲਓ। ਜੈ ਸ਼੍ਰੀ ਰਾਮ, ਜੈ ਮਾਈ।